ਕਸਵੱਟੀ ਲੱਗਦੀ ਹੈ ਜਦੋਂ ਅਸੀਂ ਕਹਿੰਦੇ ਹਾਂ ਵੀ ਸੰਸਾਰ ਨੂੰ ਸਿੱਧਾ ਰੱਖਣਾ, ਬਾਕੀ ਮਾੜਾ ਮੋਟਾ ਵਧਿਆ ਵਧਾਇਆ ਆਪਾਂ ਗੁਰੂ ਦਾ ਕੰਮ ਕਰ ਲਾਂਗੇ। ਫਿਰ ਗੁਰੂ ਸਾਹਿਬ ਕਹਿੰਦੇ ਵੀ ਜਿਵੇਂ ਦੀ ਤੇਰੀ ਨੀਅਤ ਤੇ ਜਿੰਨਾ ਗੁੜ ਪਾਇਆ ਮਿੱਠਾ ਤੇ ਉਹਨੇ ਨਿਕਲਣਾ ਨਾ। ਜੇ ਪਹਿਲੇ ਦਰਜੇ ਅੱਜ ਵੀ ਹਨ ਗੁਰੂ ਕੇ ਸਿੱਖ, ਇੱਥੇ ਸੰਗਰੂਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਸਿੰਘ ਹੈ, ਕਾਫੀ ਸਮਾਂ ਹੋਏ ਮਿਲੇ, ਉਹ ਮਿਲਣ ਆਏ, ਇਸ ਤਰ੍ਹਾਂ ਕਥਾ ਸੀ ਸੰਗਰੂਰ, ਤੇ ਉਹਨਾਂ ਨੇ ਗੱਲ ਦੱਸੀ, ਕਹਿਣ ਲੱਗੇ ਮੈਂ ਗਿਆਨੀ ਜੀ ਫੌਜ ਵਿੱਚ ਨੌਕਰੀ ਕਰਦਾ ਸੀ ਤੇ ਅਜੇ, ਮੈਂ ਕਿਹਾ ਵੀ ਅਜੇ ਤੇਰੀ ਉਮਰ ਹੋਈ ਹੈ ਤੂੰ ਲੱਗੇ, ਕਹਿੰਦੇ ਦੋ ਸਾਲ ਹੀ ਹੋਏ ਸੀ, ਸਾਲ ਦੋ ਹੋਏ ਸੀ ਲੱਗਿਆਂ ਨੂੰ। ਛੱਡ ਕਿਉਂ ਦਿੱਤਾ? ਕਹਿਣ ਲੱਗੇ ਮੈਂ ਨਿਤਨੇਮ ਕਰਕੇ ਅਰਦਾਸ ਕਰ ਰਿਹਾ ਸੀ ਤੇ ਉੱਤੋਂ ਵੱਡਾ ਅਫਸਰ ਆ ਗਿਆ ਤੇ ਉਹਨੇ ਕਿਹਾ ਵੀ ਜਾਂ ਪਾਠ ਕਰ ਲੈ ਤੇ ਜਾਂ ਨੌਕਰੀ ਕਰ ਲੈ। ਕਹਿੰਦੇ ਰੰਗ ਬੜਾ ਬੱਝਾ ਸੀ ਉਦਣ, ਮੈਂ ਉਹਦੀ ਸੁਣੀ ਨਹੀਂ, ਅਰਦਾਸ ਕੀਤੀ, ਅਰਦਾਸ ਕਰਕੇ ਰਜਾਇਨ ਵਾਲੀ ਚਿੱਠੀ ਲਿਖ ਕੇ ਜਾ ਕੇ ਅੱਗੇ ਰੱਖ ਦਿੱਤੀ। ਕਹਿਣ ਲੱਗੇ ਮੈਨੂੰ ਤੇਰੀ ਨੌਕਰੀ ਦੀ ਲੋੜ ਨਹੀਂ, ਮੈਂ ਪਾਠ ਤੇ ਅਰਦਾਸ ਨਹੀਂ ਛੱਡ ਸਕਦਾ। ਵਾਪਸ ਆ ਗਿਆ ਘਰ। ਜੋ ਤਿਲ ਫੁੱਲ ਸੁੱਕਾ ਮਿੱਠਾ ਹੈ, ਉਹ ਕਹਿੰਦੇ ਛਕੀ ਦਾ ਆਨੰਦ ਦੇ ਨਾਲ ਬੜਾ ਆਨੰਦ ਬਣਿਆ ਹੈ। ਗੱਲ ਕੀ ਹੈ, ਇਹ ਦੋਵੇਂ ਨਹੀਂ ਨਿਭਦੀਆਂ ਸਾਧ ਸੰਗਤ ਜੀ। ਇਹ ਨਹੀਂ ਵੀ ਸੰਸਾਰ ਦੇ ਕੰਮ ਕਰਨੇ ਛੱਡ ਦਿਓ, ਸੰਸਾਰ ਦਾ ਕੰਮ ਨਾ ਕਰੋ, ਪਰ ਧਰਮ ਕਿਤੇ ਕਸਵੱਟੀ ਲਾਉਂਦਾ ਬੰਦੇ ਨੂੰ ਜ਼ਰੂਰ, ਭਲਾ ਕਿੱਥੋਂ ਕੁ ਤੱਕ ਨਿਭਾਉਂਦਾ।